ਪੰਜਾਬ ਦੇ ਕੈਬਨਿਟ ਮੰਤਰੀ ਐਨਆਰਆਈ ਕੁਲਦੀਪ ਸਿੰਘ ਢਾਲੀਵਾਲ ਨੇ ਪਹਿਲਗਾਮ ਤੋਂ ਵਿਚ ਹੋਏ ਅਤਵਾਦੀ ਹਮਲੇ ਦੀ ਨਿੰਦਾ ਕੀਤੀ ਹੈ ਜਿਸ ਦੇ ਵਿੱਚ ਲਗਭਗ 26 ਲੋਕ ਮਾਰੇ ਗਏ ਨੇ ਤਾਂ ਉਹਨੇ ਕਿਹਾ ਕਿ ਬਹੁਤ ਹੀ ਦੁਖਦਾਈ ਘਟਨਾ ਹੈ ਇਸ ਘਟਨਾ ਨੂੰ ਜਾਨ ਦੇਣ ਵਾਲਿਆਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਉਹਨੇ ਕਿਹਾ ਕਿ ਜਿਹੜਾ ਵਿਵਹਾਰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਉਹਨੇ ਕਿਹਾ ਕਿ ਮਨੁੱਖਤਾ ਦਾ ਕਤਲ ਕਰਨ ਵਾਲਾ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤੇ ਜੰਮੂ ਕਸ਼ਮੀਰ ਵਿੱਚ ਵਾਪਰਨ ਵਾਲੀ ਕੋਈ ਵੀ ਘਟਨਾ ਸਰਹੱਦ ਤੇ ਰਹਿਣ ਵਾਲੇ ਲੋਕਾਂ ਨੂੰ ਜ਼ਰੂਰ ਪ੍ਰਭਾਵਿਤ ਕਰਦੀ ਹੈ ਉਨਾ ਕਹਿ ਕੇ ਮੁੱਖ ਮੰਤਰੀ ਪਕਵਾਰਤਬਾਨ ਨੇ ਵੀ ਕਾਰਵਾਈ ਕਰਦਿਆਂ ਹਾਈ ਅਲਰਟ ਜਾਰੀ ਕੀਤਾ ਹੈ ਤਤਿ ਮੁੱਖ ਮੰਤਰੀ ਬਾਦਲ ਨੇ ਸੁਰੱਖਿਆ ਜੰਸੀਆਂ ਨੂੰ ਵੀ ਸਖਤ ਹਦਾਇਤਾਂ ਦਿੱਤੀਆਂ ਨੇ ਸਾਦ ਪਹਿਲਗਾਮ ਦੇ ਵਿੱਚ ਜੋ ਕੁਝ ਹੋਇਆ ਉਹ ਕੀ ਕੀ ਬਹੁਤ ਹੀ ਬਹੁਤ ਹੀ ਕਹਿ ਮਕਬੂਲ ਕਾਰਨਾਮਾ ਕੀਤਾ ਆਤਵਾਦੀਆਂ ਨੇ ਸਾਦ ਉੱਤੋਂ ਦੀਆਂ ਫੋਟੋਆਂ ਵੇਖ ਕੇ ਜੋ ਕੁਸ਼ ਵੀਡੀਓ ਆ ਰਹੀਆਂ ਉੱਥੋਂ ਉਹਨਾਂ ਨੂੰ ਦੇਖ ਕੇ ਮੈਨੂੰ ਆਪਾਂ ਨੂੰ ਲੱਗਦਾ ਕਿ ਜਾਰੇ ਇਨਸਾਨ ਇਦਾਂ ਦੇ ਕੰਮ ਨਹੀਂ ਕਰ ਸਕਦੇ ਇਹ ਸ਼ੈਤਾਨ ਹੀ ਇਦਾਂ ਦੇ ਕੰਮ ਕਰ ਸਕਦਾ ਬਹੁਤ ਮਾਰੀ ਦੁਖਦਾਈ ਘਟਨਾ ਹੋਈ ਹੈ ਔਰ ਕਈ ਵਿੱਚ ਨਵੇਂ ਵਿਆਹ ਜੋੜੇ ਪੈਲਗਮ ਜਿਹੜਾ ਇੰਡੀਆ ਦਾ ਜੇ ਕਹਾ ਜਾਵੇ ਤੇ ਸਵਿਟਜ਼ਰਲੈਂਡ ਹੈ ਉਹ ਇੰਡੀਆ ਦਾ ਬਹੁਤ ਹੀ ਬੇਤ ਤੇ ਸੋਹਣਾ ਇਲਾਕਾ ਉਦੇ ਵੀ ਪਹਿਲੀ ਵਾਰ ਹੋਇਆ ਕਿ ਮੇਰਾ خیال ਹੈ ਇਤਿਹਾਸ ਦੇ ਵਿੱਚ ਦੇਸ਼ ਦੇ ਇਤਿਹਾਸ ਦੇ ਵਿੱਚ ਕਦੇ ਵੀ ਪਹਿਲਗਾਮ ਦੇ ਵਿੱਚ ਕੋਈ ਕਟੜਾਈ ਨਹੀਂ ਹੋਈ ਬੜਾ ਏਰੀਆ ਪੀਸਫੁਲ ਸੀਗਾ ਬਹੁਤ ਵਧੀਆ ਸੀਗਾ ਫਸਟ ਟਾਈਮ ਤੇ ਕਟੜਾਈ ਹੋਈ ਕਦੀ ਨਾ ਕਟੜਾ ਹੋ ਕਰਕੇ ਸਕਿਉਰਿਟੀ ਦੇ ਪ੍ਰਬੰਧ ਵੀ ਜਿਹੜੇ ਉੱਤੇ ਲੱਗਦਾ ਘੱਟ ਸੀਗੇ ਪਰ ਜੋ ਵੀ ਹੋਇਆ ਸਰ ਮਨੁੱਖਤਾ ਦਾ ਜਿਸ ਸਤੰਗ ਦੇ ਨਾਲ ਉੱਥੇ ਕਤਲ ਕੀਤਾ ਗਿਆ ਮੈਂ ਉਹਦੀ ਨਿੰਦਾ ਕਰਦਾ ਔਰ ਜਿਹੜੇ ਬੰਦਿਆਂ ਨੇ ਕੀਤਾ ਮੈਂ ਵੀ ਮੰਗ ਕਰਦਾ ਕਿ ਉਹਨਾਂ ਨੂੰ ਸਖਤ ਸਜ਼ਾਾਂਵਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ ਉਹ ਜਿਹੜੇ ਸਾਡੇ ਫੌਜ ਦੇ ਜਵਾਨ ਨੇ ਜਿਹੜੇ ਸ੍ਰੀ ਨਗਰ ਦੇ ਵਿੱਚ ਡਿਊਟੀ ਕਰਦੇ ਮੈਨੂੰ ਲਾਜ਼ਮੀ ਆਪਣੇ ਜਵਾਨਾਂ ਦੇ ਉੱਤੇ ਵਿਸ਼ਵਾਸ ਹੈ ਕਿ ਉਹ ਜਲਦੀ ਜਿਹੜਾ ਜਿਹਨਾਂ ਲੋਕਾਂ ਨੇ ਇਹ ਕੰਮ ਕੀਤਾ ਉਹਨਾਂ ਨੂੰ ਸਜ਼ਾ ਦੇ ਦੇਣਗੇ ਕਿਉਂਕਿ ਸਾਡੀ ਫੌਜ ਇਸ ਚੀਜ਼ ਦੇ ਕਾਬਿਲ ਹੈ ਸਾਡੇ ਇੱਥੇ ਜਵਾਨ ਪੈਦਾ ਮਿਲਟਰੀ ਫੋਰਸ ਜਿਹੜੀ ਆ ਉਹ ਇਸ ਚੀਜ਼ ਦੇ ਕਾਬਲ ਨੇ ਕਿ ਉਹ ਇਹਨਾਂ ਨੂੰ ਕਿਤੇ ਭੱਜਣ ਨਹੀਂ ਦੇਣਗੇ ਤੁਸੀਂ ਦੇਖੋ ਕੀ ਵਰਦਾ ਬਤਲ ਇਹ ਲੋਕ ਕਿਤੇ ਵੀ ਦੇਸ਼ ਦੇ ਕਿਹੇ ਵੀ ਸੱਚ ਜਿੱਥੇ ਮਨੁੱਖਤਾ ਦਾ ਕਾਹਨ ਕਰਦੇ ਨਾਲ ਲੋਕਾਂ ਨੂੰ ਕੋਈ ਵੀ ਕੋਈ ਵੀ ਵੱਧ ਤੋਂ ਵੱਧ ਜਿਹੜੀ ਸਜ਼ਾ ਜਿਹੜੀ ਉਹ ਮਿਲਣੀ ਚਾਹੀਦੀ ਹੈ ਜਿਹੜੀ ਮਨੁੱਖਤਾ ਦਾ ਕਤਲ ਕਰਦਾ ਉਹਨੂੰ ਸ਼ਰਿਆਮੇ ਸਜ਼ਾ ਮਿਲਣੀ ਚਾਹੀਦੀ ਹੈ ਇਹ ਯਾਰ ਇਹ ਇੱਕ ਗੱਲ ਥੋੜੀ ਆ ਕਿ ਲੋਕ ਸਹਿਦ ਕਰਨਗੇ ਯਾਰ ਆਪਣੇ ਯਾਕ ਲਾ ਕੇ 7 ਦਿਨ ਬਾਅਦ ਇੱਕ ਲੈਫਟੀਨੈਂਟ ਜਿਆਦਾ ਉਹਦਾ ਉੱਥੇ ਕਤਲ ਹੋਇਆ ਉਹਦੇ ਫੋਟੋ ਵੀ ਵਿਖਿਆ ਜਾਂਦੀ ਸੋ ਮੈਂ ਇਹਦੀ ਨਿੰਦਾ ਕਰਦਾ ਔਰ ਮੇਨੂੰ ਮਾਣ ਹੈ ਆਪਣੇ ਦੇਸ਼ ਦੀ ਫੌਜ ਦੇ ਉੱਤੇ ਕਿ ਉਹ ਜਲਦੀ ਜੂਦ ਇਹਨਾਂ ਦੇ ਉੱਤੇ ਕਾਰਵਾਈ ਕਰ ਪੰਜਾਬ ਦੇ ਵਿੱਚ ਚਰਨ ਕੀਤੇ ਜਾ ਰਹੇ ਹਨ ਅੰਮ੍ਰਿਤਪੁਰ ਹਾਈਲਾਈਟ ਹੈ ਸੀਐਮ ਸਾਹਿਬ ਨੇ ਮੀਟਿੰਗ ਨਹੀਂ ਨਹੀਂ ਅੱਜ ਮੀਟਿੰਗ ਕੀਤੀ ਹੈ ਸੀਐਮ ਸਾਹਿਬ ਨੂੰ ਅਸੀਂ ਲੱਟੇ ਹਾਂ ਕਿਉਂਕਿ ਅਸੀਂ ਬਾਰਡਰ ਤੇ ਹਾਂ ਕਿਉਂਕਿ ਜੇ ਜੰਮੂ ਕਸ਼ਮੀਰ ਦੇ ਚ ਕੋਈ ਟਟਰਾ ਹੁੰਦੀ ਹੈ ਤੇ ਸਾਡੇ ਤੇ ਵੀ ਉਹਦਾ ਅਸਰ ਪੈਂਦਾ ਅਸੀਂ ਬਾਰਡਰ ਤੇ ਆ ਬਿਲਕੁਲ ਪਾਕਿਸਤਾਨ ਦੇ ਨਾਲ ਆ ਉੱਥੇ ਵੀ ਉਸੇ ਗੱਲ ਦਾ ਫਾਇਦਾ ਠਾ ਜਾ ਜਾਂਦੇ ਆ ਕਿ ਪਾਕਿਸਤਾਨ ਚੋਂ ਆ ਕੇ ਇਦਾਂ ਦਾ ਕੰਮ ਕਰ ਦਿੰਦੇ ਸੋ ਆਪਾਂ ਲਲਟੇਂਪੂ ਦਾ ਆਪਾਂ ਕੋਈ ਪੰਜਾਬ ਦੇ ਵਿੱਚ ਜਿਹੜਾ ਇਦਾਂ ਦੀ ਕੋਈ ਕਟੜਾ ਕਰੂਗਾ ਉਹਨਾਂ ਡਟ ਕੇ ਲੜਾਈ ਲੜਦੇ ਬੂਰਚ ਆ ਸਾਡੀ ਫੋਰਸ ਪੰਜਾਬ ਪੁਲਿਸ ਸਾਡੀਆਂ ਸਾਰੀਆਂ ਏਜੰਸੀਆਂ ਜਿਹੜੀਆਂ ਉੱਚ ਕੰਨੀਆਂ ਨੇ ਇਹ ਪੰਜਾਬ ਦੀ ਧਰਤੀ ਤੇ ਕੋਈ ਇਦਾਂ ਦਾ ਕੰਮ ਨਾ ਕਰੇ ਉਹ ਇਦਾਂ ਦਾ ਕੰਮ ਨਹੀਂ ਹੁੰਦਿਆਂਗੇ ਭਾਜਿਓ ਬੰਦੋ ਮੀਟਿੰਗ ਵਿੱਚ ਕੋਈ ਫੈਸਲਾ